ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਕੱਲ ਗੁਰਪੁਰਬ ਵਾਲੇ ਦਿਨ moolmantar da jaap ਇਸ ਵਿਧੀ ਨਾਲ ਕਰ ਲੈਂਦੇ ਹੋ, ਮੰਨ ਕੇ ਚੱਲੋ ਦੁਨੀਆ ਤੁਹਾਡੀ ਤਰੱਕੀ ਵੇਖ ਕੇ ਹੈਰਾਨ ਰਹਿ ਜਾਵੇਗੀ।
ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਜੇਕਰ ਤੁਸੀਂ ਕੱਲ੍ਹ ਗੁਰਪੁਰਬ ਵਾਲੇ ਦਿਨ moolmantar da jaap ਇਸ ਵਿਧੀ ਨਾਲ ਕਰ ਲੈਂਦੇ ਹੋ, ਮੰਨ ਕੇ ਚੱਲੋ ਦੁਨੀਆ ਤੁਹਾਡੀ ਤਰੱਕੀ ਵੇਖ ਕੇ ਹੈਰਾਨ ਰਹਿ ਜਾਵੇਗੀ।
ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ gurunanakdevji ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ।
ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ gurunanakdevji ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਉਹਨਾਂ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ।
ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਸਿੱਖਾਂ ਨੂੰ ਮੂਲ ਦੀ ਦਾਤ ਬਖਸ਼ੀ ਹੈ, ਉਸ ਬਾਰੇ ਅੱਜ ਅਸੀਂ ਤੁਹਾਡੇ ਨਾਲ ਵਿਚਾਰ ਕਰਨ ਵਾਲੇ ਹਾਂ।
ਸਾਧ ਸੰਗਤ ਜੀ, ਸ੍ਰੀ gurunanakdevji ਮਹਾਰਾਜ ਜਿਨ੍ਹਾਂ ਨੇ ਸਿੱਖਾਂ ਨੂੰ ਮੂਲ ਦੀ ਦਾਤ ਬਖਸ਼ੀ ਹੈ, ਉਸ ਬਾਰੇ ਅੱਜ ਅਸੀਂ ਤੁਹਾਡੇ ਨਾਲ ਵਿਚਾਰ ਕਰਨ ਵਾਲੇ ਹਾਂ।
ਜੇ ਕੋਈ ਸਿੱਖ, ਜੇ ਕੋਈ ਮਨੁੱਖ ਇਸ ਜਾਪ ਨੂੰ ਇੱਕ ਭਰੋਸੇ ਦੇ ਨਾਲ ਲਗਾਤਾਰ ਇੱਕ ਜਾਂ ਦੋ ਦਿਨ ਤੇ ਜਾਂ ਫਿਰ ਵੱਧ ਦਾ ਸਮਾਂ ਵੀ ਕਰ ਲਵੇ, ਤਾਂ ਉਹਦੇ ਘਰ ਵਿੱਚ ਸਾਰੀਆਂ ਹੀ ਖੁਸ਼ੀਆਂ ਤੇ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਜੇ ਕੋਈ ਸਿੱਖ, ਜੇ ਕੋਈ ਮਨੁੱਖ ਇਸ ਜਾਪ ਨੂੰ ਇੱਕ ਭਰੋਸੇ ਦੇ ਨਾਲ ਲਗਾਤਾਰ ਇੱਕ ਜਾਂ ਦੋ ਦਿਨ ਤੇ ਜਾਂ ਫਿਰ ਵੱਧ ਦਾ ਸਮਾਂ ਵੀ ਕਰ ਲਵੇ, ਤਾਂ ਉਹਦੇ ਘਰ ਵਿੱਚ ਸਾਰੀਆਂ ਹੀ ਖੁਸ਼ੀਆਂ ਤੇ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ।
ਕਿਵੇਂ ਮੂਲ ਮੰਤਰ ਦੀ ਸ਼ਕਤੀ ਵਰਤਦੀ ਹੈ, ਆਓ ਇੱਕ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ।
ਕਿਵੇਂ ਮੂਲ ਮੰਤਰ ਦੀ ਸ਼ਕਤੀ ਵਰਤਦੀ ਹੈ, ਆਓ ਇੱਕ ਸੱਚੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ।
ਸਾਧ ਸੰਗਤ ਜੀ, ਬਹੁਤ ਹੀ ਪ੍ਰੇਮ ਨਾਲ ਆਪ ਜੀ ਨੇ ਸਰਵਣ ਕਰ ਲੈਣੀ ਹੈ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ।
ਸਾਧ ਸੰਗਤ ਜੀ, ਬਹੁਤ ਹੀ ਪ੍ਰੇਮ ਨਾਲ ਆਪ ਜੀ ਨੇ ਸਰਵਣ ਕਰ ਲੈਣੀ ਹੈ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਹੈ।
ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਐਸੇ ਬਹੁਤ ਹੀ ਲੋਕ ਸਾਧ ਸੰਗਤ ਜੀ ਮਿਲਦੇ ਹੋਣਗੇ, ਜਿਹੜੇ ਆਖਦੇ ਹੋਣਗੇ ਅਸੀਂ ਬੜੇ ਦੁਖੀ ਹਾਂ, ਜ਼ਿੰਦਗੀ ਤੋਂ ਵੀ ਬੜੇ ਉਦਾਸ ਹੋ ਗਏ ਹਾਂ, ਥੱਕ ਗਏ ਹਾਂ, ਪਤਾ ਨਹੀਂ ਲੱਗਦਾ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ, ਕੀ ਕਰੀਏ ਤੇ ਜ਼ਿੰਦਗੀ ਵਿੱਚ ਕੀ ਨਾ ਕਰੀਏ, ਸਾਨੂੰ ਤਾਂ ਕੋਈ ਰਸਤਾ ਹੀ ਨਹੀਂ ਲੱਭ ਰਿਹਾ।
ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਐਸੇ ਬਹੁਤ ਹੀ ਲੋਕ ਸਾਧ ਸੰਗਤ ਜੀ ਮਿਲਦੇ ਹੋਣਗੇ ਜਿਹੜੇ ਆਖਦੇ ਹੋਣਗੇ ਅਸੀਂ ਬੜੇ ਦੁਖੀ ਹਾਂ, ਜ਼ਿੰਦਗੀ ਤੋਂ ਵੀ ਬੜੇ ਉਦਾਸ ਹੋ ਗਏ ਹਾਂ, ਥੱਕ ਗਏ ਹਾਂ, ਪਤਾ ਨਹੀਂ ਲੱਗਦਾ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਹੈ, ਕੀ ਕਰੀਏ ਤੇ ਜ਼ਿੰਦਗੀ ਵਿੱਚ ਕੀ ਨਾ ਕਰੀਏ, ਸਾਨੂੰ ਤਾਂ ਕੋਈ ਰਸਤਾ ਹੀ ਨਹੀਂ ਲੱਭ ਰਿਹਾ।
ਇੰਜ ਲੱਗਦਾ ਜਿਵੇਂ ਸਾਰੀਆਂ ਖੁਸ਼ੀਆਂ, ਸਾਰੀਆਂ ਤਰੱਕੀਆਂ ਦੇ ਰਸਤੇ ਸਾਡੇ ਬੰਦ ਹੋ ਚੁੱਕੇ ਹਨ।
ਇੰਜ ਲੱਗਦਾ ਜਿਵੇਂ ਸਾਰੀਆਂ ਖੁਸ਼ੀਆਂ, ਸਾਰੀਆਂ ਤਰੱਕੀਆਂ ਦੇ ਰਸਤੇ ਸਾਡੇ ਬੰਦ ਹੋ ਚੁੱਕੇ ਹਨ।
ਇੱਥੇ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ, ਪਰਮਾਤਮਾ ਬੜੇ ਬੇਅੰਤ ਹਨ, ਦਿਆਲੂ ਤੇ ਕਿਰਪਾਲੂ ਹਨ।
ਇੱਥੇ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਹੈ, ਪਰਮਾਤਮਾ ਬੜੇ ਬੇਅੰਤ ਹਨ, ਦਿਆਲੂ ਤੇ ਕਿਰਪਾਲੂ ਹਨ।
ਜਿੰਨੀਆਂ ਮਰਜ਼ੀ ਮੁਸ਼ਕਿਲਾਂ ਜ਼ਿੰਦਗੀ ਦੇ ਵਿੱਚ ਆ ਜਾਣ, ਪਰ ਤੁਸੀਂ ਹੈਰਾਨ ਹੋ ਜਾਓਗੇ ਕਿ ਪਰਮਾਤਮਾ ਇੱਕ ਰਸਤਾ ਖੋਲ੍ਹ ਦਿੰਦੇ ਹਨ, ਜੇ ਆਪਣਾ ਉਹਦੇ ਉੱਪਰ ਵਿਸ਼ਵਾਸ ਹੋਵੇ, ਭਰੋਸਾ ਹੋਵੇ।
ਜਿੰਨੀਆਂ ਮਰਜ਼ੀ ਮੁਸ਼ਕਿਲਾਂ ਜ਼ਿੰਦਗੀ ਦੇ ਵਿੱਚ ਆ ਜਾਣ, ਪਰ ਤੁਸੀਂ ਹੈਰਾਨ ਹੋ ਜਾਓਗੇ ਕਿ ਪਰਮਾਤਮਾ ਇੱਕ ਰਸਤਾ ਖੋਲ੍ਹ ਦਿੰਦੇ ਹਨ, ਜੇ ਆਪਣਾ ਉਹਦੇ ਉੱਪਰ ਵਿਸ਼ਵਾਸ ਹੋਵੇ, ਭਰੋਸਾ ਹੋਵੇ।
ਪਾਕਿਸਤਾਨ ਦਾ ਇੱਕ ਰਾਸ਼ਟਰਪਤੀ ਹੋਇਆ ਹੈ ਅਯੂਬ ਖਾਨ।
ਪਾਕਿਸਤਾਨ ਦਾ ਇੱਕ ਰਾਸ਼ਟਰਪਤੀ ਹੋਇਆ ਹੈ ਅਯੂਬ ਖਾਨ।
ਸਾਧ ਸੰਗਤ ਜੀ, ਇਹਦਾ ਜੀਵਨ ਪੜ੍ਹ ਕੇ ਵੇਖਿਓ।
ਸਾਧ ਸੰਗਤ ਜੀ, ਇਹਦਾ ਜੀਵਨ ਪੜ੍ਹ ਕੇ ਵੇਖਿਓ।
ਪੰਜਾਬ ਦੀ ਧਰਤੀ ਤੇ ਕੁਝ ਸਿੱਖ ਪਾਕਿਸਤਾਨ ਦੇ ਸਥਾਨ ਨੂੰ ਵੇਖਣ ਵਾਸਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਧਰਤੀ, ਗੁਰੂ ਜੀ ਦਾ ਗੁਰਪੁਰਬ ਆ ਰਿਹਾ ਹੈ, ਪ੍ਰਕਾਸ਼ ਪੁਰਬ ਆ ਰਿਹਾ ਹੈ।
ਪੰਜਾਬ ਦੀ ਧਰਤੀ ਤੇ ਕੁਝ ਸਿੱਖ ਪਾਕਿਸਤਾਨ ਦੇ ਸਥਾਨ ਨੂੰ ਵੇਖਣ ਵਾਸਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਧਰਤੀ, ਗੁਰੂ ਜੀ ਦਾ ਗੁਰਪੁਰਬ ਆ ਰਿਹਾ ਹੈ, ਪ੍ਰਕਾਸ਼ ਪੁਰਬ ਆ ਰਿਹਾ ਹੈ।
ਜਿਵੇਂ ਸੰਗਤਾਂ ਜਾਂਦੀਆਂ ਹਨ ਨਨਕਾਣਾ ਸਾਹਿਬ ਵੇਖਣ ਵਾਸਤੇ, ਉੱਥੇ ਪੰਜਾਬੀ ਭਰਾ ਗਏ ਸਨ ਦਰਸ਼ਨ ਕਰਨ ਦੇ ਲਈ।
ਜਿਵੇਂ ਸੰਗਤਾਂ ਜਾਂਦੀਆਂ ਹਨ ਨਨਕਾਣਾ ਸਾਹਿਬ ਵੇਖਣ ਵਾਸਤੇ, ਉੱਥੇ ਪੰਜਾਬੀ ਭਰਾ ਗਏ ਸਨ ਦਰਸ਼ਨ ਕਰਨ ਦੇ ਲਈ।
ਉਹਨਾਂ ਨੇ ਬਹੁਤ ਹੀ ਪ੍ਰੇਮ ਕੀਤਾ, ਇਹਨਾਂ ਦਾ ਆਦਰ ਮਾਣ ਤੇ ਸਤਿਕਾਰ ਕੀਤਾ ਤੇ ਆਪਣੇ ਘਰੇ ਬੁਲਾਇਆ।
ਉਹਨਾਂ ਨੇ ਬਹੁਤ ਹੀ ਪ੍ਰੇਮ ਕੀਤਾ, ਇਹਨਾਂ ਦਾ ਆਦਰ ਮਾਣ ਤੇ ਸਤਿਕਾਰ ਕੀਤਾ ਤੇ ਆਪਣੇ ਘਰੇ ਬੁਲਾਇਆ।
ਅਯੂਬ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ, ਜਦੋਂ ਸਾਰੇ ਪੰਜਾਬੀ ਭਰਾ ਉਹਨਾਂ ਦੇ ਘਰੇ ਗਏ, ਆਪਣੇ ਬੈੱਡਰੂਮ ਦੇ ਵਿੱਚ ਉਹਨਾਂ ਨੂੰ ਬਿਠਾਇਆ ਗਿਆ।
ਅਯੂਬ ਖਾਨ ਪਾਕਿਸਤਾਨ ਦਾ ਰਾਸ਼ਟਰਪਤੀ। ਜਦੋਂ ਸਾਰੇ ਪੰਜਾਬੀ ਭਰਾ ਉਹਨਾਂ ਦੇ ਘਰੇ ਗਏ, ਆਪਣੇ ਬੈੱਡਰੂਮ ਦੇ ਵਿੱਚ ਉਹਨਾਂ ਨੂੰ ਬਿਠਾਇਆ ਗਿਆ।
ਉਹਨਾਂ ਨੇ ਹੈਰਾਨੀ ਦੀ ਕੋਈ ਹੱਦ ਨਾ ਰਹੀ ਕਿ ਉਹਨਾਂ ਨੇ ਇੱਕ ਐਸੀ ਚੀਜ਼ ਵੇਖੀ।
ਉਹਨਾਂ ਨੇ ਹੈਰਾਨੀ ਦੀ ਕੋਈ ਹੱਦ ਨਾ ਰਹੀ ਕਿ ਉਹਨਾਂ ਨੇ ਇੱਕ ਐਸੀ ਚੀਜ਼ ਵੇਖੀ।
ਸਾਧ ਸੰਗਤ ਜੀ, ਅਯੂਬ ਖਾਨ ਦੀ ਜਿਹੜੇ ਬੈੱਡਰੂਮ ਦੀ ਕੰਧ ਸੀ, ਉਹਦੇ ਉੱਪਰ ਮੂਲ ਮੰਤਰ ਲਿਖਿਆ ਹੋਇਆ ਸੀਗਾ।
ਸਾਧ ਸੰਗਤ ਜੀ, ਅਯੂਬ ਖਾਨ ਦੀ ਜਿਹੜੇ ਬੈੱਡਰੂਮ ਦੀ ਕੰਧ ਸੀ, ਉਹਦੇ ਉੱਪਰ moolmantar ਲਿਖਿਆ ਹੋਇਆ ਸੀਗਾ।
ਇੱਕ ਮੂਲ ਮੰਤਰ ਪੰਜਾਬੀ ਦੇ ਵਿੱਚ, ਦੂਜਾ ਗੁਰਮੁਖੀ ਦੇ ਵਿੱਚ ਤੇ ਤੀਜਾ ਉਹ ਉਰਦੂ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਸੀ।
ਇੱਕ ਮੂਲ ਮੰਤਰ ਪੰਜਾਬੀ ਦੇ ਵਿੱਚ, ਦੂਜਾ ਗੁਰਮੁਖੀ ਦੇ ਵਿੱਚ ਤੇ ਤੀਜਾ ਉਹ ਉਰਦੂ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਸੀ।
ਸਾਰੇ ਹੈਰਾਨ ਰਹਿ ਗਏ ਤੇ ਕਹਿਣ ਲੱਗੇ, ਇਸ ਮੁਸਲਮਾਨ ਨੇ ਇੱਥੇ, ਭਾਵ ਕਿ ਇਹਨਾਂ ਦੇ ਘਰ ਵਿੱਚ ਵੀ ਇਹ ਤਿੰਨ ਭਾਸ਼ਾਵਾਂ ਵਿੱਚ ਮੂਲ ਮੰਤਰ ਦਾ ਜਾਪ ਕਿਉਂ ਲਿਖਿਆ ਹੋਇਆ ਹੈ?
ਸਾਰੇ ਹੈਰਾਨ ਰਹਿ ਗਏ ਤੇ ਕਹਿਣ ਲੱਗੇ, ਇਸ ਮੁਸਲਮਾਨ ਨੇ ਇੱਥੇ, ਭਾਵ ਕਿ ਇਹਨਾਂ ਦੇ ਘਰ ਵਿੱਚ ਵੀ ਇਹ ਤਿੰਨ ਭਾਸ਼ਾਵਾਂ ਵਿੱਚ moolmantar da jaap ਕਿਉਂ ਲਿਖਿਆ ਹੋਇਆ ਹੈ?
ਉਹਨਾਂ ਨੇ ਫਿਰ ਸਾਰੀ ਗੱਲਬਾਤ ਪੁੱਛੀ।
ਉਹਨਾਂ ਨੇ ਫਿਰ ਸਾਰੀ ਗੱਲਬਾਤ ਪੁੱਛੀ।
ਇਹ ਜਿਹੜਾ ਸਵਾਲ ਸੀ ਉਹਨਾਂ ਦੇ ਅੱਗੇ ਰੱਖਿਆ।
ਇਹ ਜਿਹੜਾ ਸਵਾਲ ਦੇ ਅੱਗੇ ਰੱਖਿਆ।
ਕਹਿੰਦੇ ਕਿ ਦੱਸੋ ਜੀ ਕੀ ਗੱਲ ਹੈ, ਤੁਸੀਂ ਤਾਂ ਹਜ਼ਰਤ ਮੁਹੰਮਦ ਸਾਹਿਬ ਨੂੰ ਮੰਨਦੇ ਹੋ, ਕਲਮਾ ਪੜ੍ਹਨ ਵਾਲੇ ਹੋ ਤੇ ਪੰਜ ਵਕਤ ਦੇ ਨਮਾਜ਼ੀ ਵੀ ਪੱਕੇ ਹੋ।
ਕਹਿੰਦੇ ਕਿ ਦੱਸੋ ਜੀ ਕੀ ਗੱਲ ਹੈ, ਤੁਸੀਂ ਹਜ਼ਰਤ ਮੁਹੰਮਦ ਸਾਹਿਬ ਨੂੰ ਮੰਨਦੇ ਹੋ, ਕਲਮਾ ਪੜ੍ਹਨ ਵਾਲੇ ਹੋ ਤੇ ਪੰਜ ਵਕਤ ਦੇ ਨਮਾਜ਼ੀ ਵੀ ਪੱਕੇ ਹੋ।
ਪੰਜ ਨਮਾਜ਼ਾਂ ਜਿਵੇਂ ਮੁਸਲਮਾਨ ਪੜ੍ਹਦੇ ਹਨ, ਤੁਸੀਂ ਆਪਦੇ ਘਰ ਵਿੱਚ ਮੂਲ ਮੰਤਰ ਕਿਉਂ ਲਾਇਆ ਹੋਇਆ ਹੈ?
ਪੰਜ ਨਮਾਜ਼ਾਂ ਜਿਵੇਂ ਮੁਸਲਮਾਨ ਪੜ੍ਹਦੇ ਹਨ, ਤੁਸੀਂ ਆਪਦੇ ਘਰ ਵਿੱਚ ਮੂਲ ਮੰਤਰ ਕਿਉਂ ਲਾਇਆ ਹੋਇਆ ਹੈ?
ਕੀ ਤੁਸੀਂ ਸਾਨੂੰ ਇਸ ਬਾਰੇ ਦੱਸ ਸਕਦੇ ਹੋ?
ਤੁਸੀਂ ਸਾਨੂੰ ਇਸ ਬਾਰੇ ਦੱਸ ਸਕਦੇ ਹੋ?
ਤਾਂ ਸਾਧ ਸੰਗਤ ਜੀ, ਉਹਨਾਂ ਨੇ ਜਵਾਬ ਜਿਹੜਾ ਸੀ ਉਹ ਤੁਸੀਂ ਧਿਆਨ ਨਾਲ ਸੁਣਿਓ, ਪੈਰਾਂ ਹੇਠਾਂ ਜ਼ਮੀਨ ਨਿਕਲ ਜਾਵੇਗੀ।
ਤਾਂ ਸਾਧ ਸੰਗਤ ਜੀ, ਉਹਨਾਂ ਨੇ ਜਵਾਬ ਜਿਹੜਾ ਸੀ ਉਹ ਧਿਆਨ ਨਾਲ ਸੁਣਿਓ, ਪੈਰਾਂ ਹੇਠਾਂ ਜ਼ਮੀਨ ਨਿਕਲ ਜਾਵੇਗੀ।
ਪਤਾ ਕੀ ਜਵਾਬ ਮਿਲਿਆ?
ਪਤਾ ਕੀ ਜਵਾਬ ਮਿਲਿਆ?
ਉੱਥੇ ਉਹਨਾਂ ਨੇ ਆਖਿਆ, ਮੈਂ ਪਾਕਿਸਤਾਨ ਦਾ ਜੇ ਰਾਸ਼ਟਰਪਤੀ ਹਾਂ, ਅੱਜ ਜੇ ਮੇਰੇ ਕੋਲ ਇੰਨਾ ਵੱਡਾ ਅਹੁਦਾ ਹੈ, ਉਹ ਸਾਹਮਣੇ ਵੇਖ ਰਹੇ ਹੋ ਬਾਬਾ ਨਾਨਕ ਜੀ ਦਾ ਇਹ ਮੂਲ ਮੰਤਰ, ਜਿਹਨੇ ਹੀ ਮੈਨੂੰ ਇੱਥੋਂ ਤੱਕ ਪਹੁੰਚਾ ਦਿੱਤਾ, ਇੰਨੀ ਵੱਡੀ ਮੇਰੇ ਤੇ ਬਖਸ਼ਿਸ਼ ਕਰ ਦਿੱਤੀ ਕਿ ਏਡੇ ਵੱਡੇ ਅਹੁਦੇ ਤੇ ਅੱਜ ਮੈਂ ਪਹੁੰਚ ਚੁੱਕਿਆ ਹਾਂ।
ਉੱਥੇ ਉਹਨਾਂ ਨੇ ਆਖਿਆ, ਮੈਂ ਪਾਕਿਸਤਾਨ ਦਾ ਜੇ ਰਾਸ਼ਟਰਪਤੀ ਹਾਂ, ਅੱਜ ਜੇ ਮੇਰੇ ਕੋਲ ਇੰਨਾ ਵੱਡਾ ਅਹੁਦਾ ਹੈ, ਉਹ ਸਾਹਮਣੇ ਵੇਖ ਰਹੇ ਹੋ ਬਾਬਾ ਨਾਨਕ ਜੀ ਦਾ ਇਹ ਮੂਲ ਮੰਤਰ, ਜਿਹਨੇ ਹੀ ਮੈਨੂੰ ਇੱਥੋਂ ਤੱਕ ਪਹੁੰਚਾ ਦਿੱਤਾ, ਇੰਨੀ ਵੱਡੀ ਮੇਰੇ ਤੇ ਬਖਸ਼ਿਸ਼ ਕਰ ਦਿੱਤੀ ਕਿ ਏਡੇ ਵੱਡੇ ਅਹੁਦੇ ਤੇ ਅੱਜ ਮੈਂ ਪਹੁੰਚ ਚੁੱਕਿਆ ਹਾਂ।
ਸਾਰੇ ਹੈਰਾਨੀ ਦੀ ਗੱਲ ਜਿਹੜੀ ਸਾਰਿਆਂ ਨੂੰ ਵੀ ਸਮਝ ਨਹੀਂ ਸੀ ਆ ਰਹੀ, ਤਾਂ ਹੈਰਾਨੀ ਦੀ ਗੱਲ ਕਿ ਇਹ ਕਿਵੇਂ ਹੋ ਗਿਆ।
ਸਾਰੇ ਹੈਰਾਨੀ ਦੀ ਗੱਲ ਜਿਹੜੀ ਸਾਰਿਆਂ ਨੂੰ ਵੀ ਸਮਝ ਨਹੀਂ ਸੀ ਆ ਰਹੀ, ਤਾਂ ਹੈਰਾਨੀ ਦੀ ਗੱਲ ਕਿ ਇਹ ਕਿਵੇਂ ਹੋ ਗਿਆ।
ਉਹਨਾਂ ਨੇ ਕਿਹਾ, ਤੁਸੀਂ ਸਾਨੂੰ ਪੂਰੀ ਗੱਲਬਾਤ ਦੱਸੋ।
ਉਹਨਾਂ ਨੇ ਕਿਹਾ, ਤੁਸੀਂ ਸਾਨੂੰ ਪੂਰੀ ਗੱਲਬਾਤ ਦੱਸੋ।
ਫਿਰ ਉਹਨਾਂ ਨੇ ਸਾਰੀ ਗੱਲ ਦੱਸੀ ਕਿ ਮੈਂ ਪੜ੍ਹਾਈ ਲਿਖਾਈ ਦੇ ਵਿੱਚ ਬਚਪਨ ਵਿੱਚ ਸਕੂਲ ਜਾਂਦਾ ਸੀ, ਬੜਾ ਹੀ ਕਮਜ਼ੋਰ ਵੀ ਸੀਗਾ।
ਉਹਨਾਂ ਨੇ ਸਾਰੀ ਗੱਲ ਦੱਸੀ ਕਿ ਮੈਂ ਪੜ੍ਹਾਈ ਲਿਖਾਈ ਦੇ ਵਿੱਚ ਬਚਪਨ ਵਿੱਚ ਸਕੂਲ ਜਾਂਦਾ ਸੀ, ਬੜਾ ਹੀ ਕਮਜ਼ੋਰ ਵੀ ਸੀਗਾ।
ਮੇਰਾ ਤਾਂ ਪੜ੍ਹਾਈ ਵਿੱਚ ਜੀਅ ਹੀ ਨਹੀਂ ਸੀ ਲੱਗਦਾ ਹੁੰਦਾ।
ਮੇਰਾ ਤਾਂ ਪੜ੍ਹਾਈ ਵਿੱਚ ਜੀਅ ਹੀ ਨਹੀਂ ਸੀ ਲੱਗਦਾ ਹੁੰਦਾ।
ਰੋਜ਼ ਮੈਂ ਜਾਣਾ, ਕਿਉਂਕਿ ਅਧਿਆਪਕ ਸਾਹਿਬਾਨ ਮੈਨੂੰ ਬੜਾ ਕੁੱਟਦੇ ਸੀ, ਮਾਰਦੇ ਸੀ।
ਰੋਜ਼ ਮੈਂ ਜਾਣਾ, ਕਿਉਂਕਿ ਅਧਿਆਪਕ ਸਾਹਿਬਾਨ ਮੈਨੂੰ ਬੜਾ ਕੁੱਟਦੇ ਸੀ, ਮਾਰਦੇ ਸੀ।
ਅੱਜ ਕੱਲ੍ਹ ਬੱਚੇ ਜਿਹੜੇ ਆ ਉਹਨਾਂ ਨੂੰ ਤਾਂ ਅਧਿਆਪਕ ਕੁੱਟ ਨਹੀਂ ਸਕਦੇ, ਪੁਰਾਣੇ ਜ਼ਮਾਨੇ ਵਿੱਚ ਕੁੱਟਦੇ ਹੁੰਦੇ ਸੀਗੇ, ਜਿਵੇਂ ਤੁਹਾਨੂੰ ਪਤਾ ਹੀ ਹੋਵੇਗਾ।
ਅੱਜ ਕੱਲ੍ਹ ਬੱਚੇ ਜਿਹੜੇ ਆ ਉਹਨਾਂ ਨੂੰ ਤਾਂ ਅਧਿਆਪਕ ਕੁੱਟ ਨਹੀਂ ਸਕਦੇ, ਪੁਰਾਣੇ ਜ਼ਮਾਨੇ ਵਿੱਚ ਕੁੱਟਦੇ ਹੁੰਦੇ ਸੀ, ਜਿਵੇਂ ਤੁਹਾਨੂੰ ਪਤਾ ਹੀ ਹੋਵੇਗਾ।
ਪਹਿਲਾਂ ਵਾਲੇ ਸਮੇਂ ਵਿੱਚ ਕਹਿੰਦਾ ਕਿ ਘਰ ਵਿੱਚ ਬੜੀ ਗਰੀਬੀ ਸੀ ਤੇ ਇੰਨੀ ਜ਼ਿਆਦਾ ਗਰੀਬੀ ਸੀ ਕਿ ਅਸੀਂ ਫੀਸ ਵੀ ਨਹੀਂ ਸੀ ਦੇ ਪਾਉਂਦੇ।
ਪਹਿਲਾਂ ਵਾਲੇ ਸਮੇਂ ਵਿੱਚ ਕਹਿੰਦਾ ਕਿ ਘਰ ਵਿੱਚ ਬੜੀ ਗਰੀਬੀ ਸੀ, ਜ਼ਿਆਦਾ ਗਰੀਬੀ ਸੀ ਕਿ ਅਸੀਂ ਫੀਸ ਵੀ ਨਹੀਂ ਸੀ ਦੇ ਪਾਉਂਦੇ।
ਉਹਦੇ ਕਰਕੇ ਵੀ ਕਈ ਵਾਰੀ ਮੈਨੂੰ ਬਹੁਤ ਜ਼ਿਆਦਾ ਕੁੱਟ ਪੈ ਜਾਂਦੀ ਸੀ।
ਉਹਦੇ ਕਰਕੇ ਵੀ ਕਈ ਵਾਰੀ ਮੈਨੂੰ ਬਹੁਤ ਜ਼ਿਆਦਾ ਕੁੱਟ ਪੈ ਜਾਂਦੀ ਸੀ।
ਰੋਜ਼ ਹੀ ਇਹ ਰੋਜ਼ ਦੀ ਘਟਨਾ ਬਣ ਚੁੱਕੀ ਸੀ।
ਰੋਜ਼ ਹੀ ਇਹ ਰੋਜ਼ ਦੀ ਘਟਨਾ ਬਣ ਚੁੱਕੀ ਸੀ।
ਸਕੂਲ ਜਾਣਾ, ਕੁੱਟ ਖਾਣੀ, ਮੈਂ ਰੋਂਦੇ ਨੇ ਸਕੂਲ ਜਾਣਾ ਤੇ ਰੋਂਦੇ ਨੇ ਵਾਪਸ ਆਉਣਾ।
ਸਕੂਲ ਜਾਣਾ, ਕੁੱਟ ਖਾਣੀ, ਮੈਂ ਰੋਂਦੇ ਨੇ ਸਕੂਲ ਜਾਣਾ ਤੇ ਰੋਂਦੇ ਨੇ ਵਾਪਸ ਆਉਣਾ।
ਇੱਕ ਦਿਨ ਮੇਰੇ ਮਨ ਵਿੱਚ ਆ ਗਿਆ ਕਿ ਅੱਜ ਤੋਂ ਬਾਅਦ ਮੈਂ ਸਕੂਲੇ ਹੀ ਨਹੀਂ ਜਾਣਾ।
ਇੱਕ ਦਿਨ ਮੇਰੇ ਮਨ ਵਿੱਚ ਆ ਗਿਆ ਕਿ ਅੱਜ ਤੋਂ ਬਾਅਦ ਮੈਂ ਸਕੂਲੇ ਹੀ ਨਹੀਂ ਜਾਣਾ।
ਕਹਿੰਦੇ ਮੈਂ ਸਕੂਲ ਜਾਣਾ ਤੇ ਰਸਤੇ ਵਿੱਚ ਇੱਕ ਗੁਰਦੁਆਰਾ ਸਾਹਿਬ ਆਉਂਦਾ ਸੀਗਾ, ਉੱਥੇ ਲੁੱਕ ਕੇ ਬੈਠੇ ਰਹਿਣਾ।
ਕਹਿੰਦੇ ਮੈਂ ਸਕੂਲ ਜਾਣਾ ਤੇ ਰਸਤੇ ਵਿੱਚ ਇੱਕ ਗੁਰਦੁਆਰਾ ਸਾਹਿਬ ਆਉਂਦਾ ਸੀਗਾ, ਉੱਥੇ ਲੁੱਕ ਕੇ ਬੈਠੇ ਰਹਿਣਾ।
ਜਿੰਨਾ ਸਮਾਂ ਸਕੂਲ ਦਾ ਸਮਾਂ ਨਹੀਂ ਸੀ ਹੋ ਜਾਂਦਾ, ਭਾਵ ਕਿ ਛੁੱਟੀ ਦਾ ਸਮਾਂ ਨਹੀਂ ਸੀ ਹੋ ਜਾਂਦਾ, ਮੈਂ ਗੁਰਦੁਆਰਾ ਸਾਹਿਬ ਬੈਠਾ ਹੀ ਰਹਿੰਦਾ ਸੀ।
ਜਿੰਨਾ ਸਮਾਂ ਸਕੂਲ ਦਾ ਸਮਾਂ ਨਹੀਂ ਸੀ ਹੋ ਜਾਂਦਾ, ਭਾਵ ਕਿ ਛੁੱਟੀ ਦਾ ਸਮਾਂ ਨਹੀਂ ਸੀ ਹੋ ਜਾਂਦਾ, ਮੈਂ ਗੁਰਦੁਆਰਾ ਸਾਹਿਬ ਬੈਠਾ ਹੀ ਰਹਿੰਦਾ ਸੀ।
ਜਦੋਂ ਸਮਾਂ ਪੂਰਾ ਹੋ ਜਾਣਾ, ਵੇਖ ਲੈਣਾ ਤੇ ਉੱਧਰੋਂ ਮੈਂ ਫਿਰ ਵਾਪਸ ਆ ਜਾਣਾ।
ਜਦੋਂ ਸਮਾਂ ਪੂਰਾ ਹੋ ਜਾਣਾ, ਵੇਖ ਲੈਣਾ ਤੇ ਉੱਧਰੋਂ ਮੈਂ ਫਿਰ ਵਾਪਸ ਆ ਜਾਣਾ।
ਮਾਂ ਪਿਓ ਨੂੰ ਲੱਗਣਾ ਸਾਡਾ ਬੱਚਾ ਪੜ੍ਹ ਕੇ ਆਇਆ।
ਮਾਂ ਪਿਓ ਨੂੰ ਲੱਗਣਾ ਸਾਡਾ ਬੱਚਾ ਪੜ੍ਹ ਕੇ ਆਇਆ।
ਮੈਂ ਗੁਰੂ ਘਰ ਵਿੱਚ ਲੁੱਕ ਕੇ ਬੈਠਾ ਰਹਿਣਾ, ਮੇਰੀਆਂ ਅੱਖਾਂ ਦੇ ਵਿੱਚ ਹੰਝੂ ਹੋਣੇ।
ਗੁਰੂ ਘਰ ਵਿੱਚ ਲੁੱਕ ਕੇ ਬੈਠਾ ਰਹਿਣਾ, ਮੇਰੀਆਂ ਅੱਖਾਂ ਦੇ ਵਿੱਚ ਹੰਝੂ ਹੋਣੇ।
ਇੱਕ ਦਿਨ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਨੇ ਮੈਨੂੰ ਆਖਿਆ ਵੀ ਪੁੱਤ, ਤੂੰ ਉਹਨਾਂ ਨੂੰ ਵੇਖ ਲਿਆ ਕਰ ਜੋ ਰੋਜ਼ ਆ ਜਾਂਦਾ ਹੈ।
ਇੱਕ ਦਿਨ ਗੁਰਦੁਆਰਾ ਸਾਹਿਬ ਦੇ ਭਾਈ ਸਾਹਿਬ ਨੇ ਮੈਨੂੰ ਆਖਿਆ ਵੀ ਪੁੱਤ, ਉਹਨਾਂ ਨੂੰ ਵੇਖ ਲਿਆ ਕਰ ਜੋ ਰੋਜ਼ ਆ ਜਾਂਦਾ ਹੈ।
ਕਹਿੰਦੇ ਤੂੰ ਇੱਥੇ ਕਿਉਂ ਬੈਠਾ ਰਹਿੰਦਾ ਹੈ?
ਕਹਿੰਦੇ ਤੂੰ ਇੱਥੇ ਕਿਉਂ ਬੈਠਾ ਰਹਿੰਦਾ ਹੈ?
ਸਕੂਲ ਦੀ ਵਰਦੀ ਵੀ ਪਾਈ ਹੁੰਦੀ ਹੈ, ਬੈਗ ਤੇਰੇ ਕੋਲ ਹੁੰਦਾ ਹੈ।
ਸਕੂਲ ਦੀ ਵਰਦੀ ਵੀ ਪਾਈ ਹੁੰਦੀ ਹੈ, ਬੈਗ ਤੇਰੇ ਕੋਲ ਹੁੰਦਾ ਹੈ।
ਸਮਾਂ ਸਕੂਲ ਦਾ ਹੋ ਗਿਆ ਹੈ, ਸਕੂਲ ਕਿਉਂ ਨਹੀਂ ਜਾਂਦਾ ਤੂੰ?
ਸਮਾਂ ਸਕੂਲ ਦਾ ਹੋ ਗਿਆ ਹੈ, ਸਕੂਲ ਕਿਉਂ ਨਹੀਂ ਜਾਂਦਾ ਤੂੰ?
ਮੇਰੀਆਂ ਅੱਖਾਂ ਦੇ ਵਿੱਚ ਕਹਿੰਦਾ ਕਿ ਅੱਥਰੂ ਆ ਗਏ ਤੇ ਮੈਂ ਬੜਾ ਰੋਇਆ।
ਮੇਰੀਆਂ ਅੱਖਾਂ ਦੇ ਵਿੱਚ ਕਹਿੰਦਾ ਕਿ ਅੱਥਰੂ ਆ ਗਏ ਤੇ ਮੈਂ ਬੜਾ ਰੋਇਆ।
ਬਾਬਾ ਜੀ ਨੇ ਮੈਨੂੰ ਘੁੱਟ ਕੇ ਸੀਨੇ ਨਾਲ ਲਾਇਆ।
ਬਾਬਾ ਜੀ ਨੇ ਮੈਨੂੰ ਘੁੱਟ ਕੇ ਸੀਨੇ ਨਾਲ ਲਾਇਆ।
ਕਹਿੰਦੇ ਕਿ ਉਹ ਭਾਈ ਸਾਹਿਬ ਜੀ ਨੇ, ਗ੍ਰੰਥੀ ਸਿੰਘ ਜੀ ਮੈਨੂੰ ਕਹਿਣ ਲੱਗੇ ਕਿ ਪੁੱਤ ਦੱਸ ਗੱਲ ਕੀ ਹੈ?
ਕਹਿੰਦੇ ਕਿ ਉਹ ਭਾਈ ਸਾਹਿਬ ਜੀ ਨੇ, ਗ੍ਰੰਥੀ ਸਿੰਘ ਜੀ ਮੈਨੂੰ ਕਹਿਣ ਲੱਗੇ ਕਿ ਪੁੱਤ ਦੱਸ ਗੱਲ ਕੀ ਹੈ?
ਕਹਿਣ ਲੱਗਾ ਕਿ ਉਸਨੇ ਫਿਰ ਸਾਰੀ ਗੱਲ ਦਿਲ ਖੋਲ੍ਹ ਕੇ ਦੱਸੀ ਕਿ ਮੈਂ ਦੱਸ ਵੀ ਦਿੱਤਾ ਕਿ ਮੇਰਾ ਪੜ੍ਹਾਈ 'ਚ ਬਾਬਾ ਜੀ ਜੀਅ ਨਹੀਂ ਲੱਗਦਾ।
ਕਹਿਣ ਲੱਗਾ ਕਿ ਉਸਨੇ ਫਿਰ ਸਾਰੀ ਗੱਲ ਦਿਲ ਖੋਲ੍ਹ ਕੇ ਦੱਸੀ ਕਿ ਮੈਂ ਦੱਸ ਵੀ ਦਿੱਤਾ ਕਿ ਮੇਰਾ ਪੜ੍ਹਾਈ 'ਚ ਬਾਬਾ ਜੀ ਜੀਅ ਨਹੀਂ ਲੱਗਦਾ।
ਘਰ ਜਿਹੜਾ ਹੈ ਮੇਰਾ, ਉਹਦੀ ਹਾਲਤ ਬੜੀ ਗਰੀਬੀ ਵਾਲੀ ਹੈ, ਫੀਸ ਮੇਰੇ ਕੋਲ ਦੇ ਨਹੀਂ ਹੁੰਦੀ।
ਘਰ ਜਿਹੜਾ ਹੈ ਮੇਰਾ, ਉਹਦੀ ਹਾਲਤ ਬੜੀ ਗਰੀਬੀ ਵਾਲੀ ਹੈ, ਫੀਸ ਮੇਰੇ ਕੋਲ ਦੇ ਨਹੀਂ ਹੁੰਦੀ।
ਇਹਨਾਂ ਗੱਲਾਂ ਕਰਕੇ ਮੈਨੂੰ ਸਕੂਲ ਵਿੱਚ ਬੜੀ ਕੁੱਟ ਪੈਂਦੀ ਹੈ।
ਇਹਨਾਂ ਗੱਲਾਂ ਕਰਕੇ ਮੈਨੂੰ ਸਕੂਲ ਵਿੱਚ ਬੜੀ ਕੁੱਟ ਪੈਂਦੀ ਹੈ।
ਜਦੋਂ ਮੈਂ ਸਕੂਲ ਜਾਂਦਾ ਤੇ ਉਦੋਂ ਵੀ ਰੋਂਦਾ ਹਾਂ।
ਜਦੋਂ ਮੈਂ ਸਕੂਲ ਜਾਂਦਾ ਤੇ ਉਦੋਂ ਵੀ ਰੋਂਦਾ ਹਾਂ।
ਜਦੋਂ ਸਕੂਲ ਤੋਂ ਵਾਪਸ ਆਉਂਦਾ ਹਾਂ, ਉਦੋਂ ਵੀ ਰੋਂਦਾ ਹੀ ਆਉਂਦਾ ਹਾਂ।
ਜਦੋਂ ਸਕੂਲ ਤੋਂ ਵਾਪਸ ਆਉਂਦਾ ਹਾਂ, ਉਦੋਂ ਵੀ ਰੋਂਦਾ ਹੀ ਆਉਂਦਾ ਹਾਂ।
ਮੈਂ ਸੋਚਿਆ, ਛੱਡ ਮਨਾ, ਪੜ੍ਹਾਈ ਕੀ ਕਰਨੀ, ਰੋਜ਼ ਇੱਥੇ ਹੀ ਲੁੱਕ ਕੇ ਗੁਰੂ ਘਰ ਵਿੱਚ ਬੈਠ ਜਾਂਦਾ ਹਾਂ।
ਮੈਂ ਸੋਚਿਆ, ਛੱਡ ਮਨਾ, ਪੜ੍ਹਾਈ ਕੀ ਕਰਨੀ, ਰੋਜ਼ ਇੱਥੇ ਹੀ ਲੁੱਕ ਕੇ ਗੁਰੂ ਘਰ ਵਿੱਚ ਬੈਠ ਜਾਂਦਾ ਹਾਂ।
ਸਾਧ ਸੰਗਤ ਜੀ, ਅਜੂਬ ਖਾਨ ਨੇ ਆਪਣੀ ਜੀਵਨੀ ਵਿੱਚ ਲਿਖਿਆ ਹੈ ਕਿ ਭਾਈ ਸਾਹਿਬ ਨੇ ਮੈਨੂੰ ਪੜ੍ਹਾਈ ਦੀ ਜਿਹੜੀ ਕਦਰ ਫਿਰ ਸਮਝਾਈ।
ਸਾਧ ਸੰਗਤ ਜੀ, ਅਜੂਬ ਖਾਨ ਨੇ ਆਪਣੀ ਜੀਵਨੀ ਵਿੱਚ ਲਿਖਿਆ ਹੈ ਕਿ ਭਾਈ ਸਾਹਿਬ ਨੇ ਮੈਨੂੰ ਪੜ੍ਹਾਈ ਦੀ ਜਿਹੜੀ ਕਦਰ ਫਿਰ ਸਮਝਾਈ।
ਵਿੱਦਿਆ ਕਰਕੇ, ਪੜ੍ਹਾਈ ਕਰਕੇ ਚੜ੍ਹਾਈ ਹੁੰਦੀ ਹੈ ਬੰਦੇ ਦੀ।
ਵਿੱਦਿਆ ਕਰਕੇ, ਪੜ੍ਹਾਈ ਕਰਕੇ ਚੜ੍ਹਾਈ ਹੁੰਦੀ ਹੈ ਬੰਦੇ ਦੀ।
ਉਹਨਾਂ ਦੇ ਨਾਲ ਕਹਿੰਦਾ ਕਿ ਮੈਨੂੰ ਉਹ ਹਾਲਾਤਾਂ ਵਿੱਚੋਂ ਉਹਨਾਂ ਨੇ ਬਾਹਰ ਵੀ ਕੱਢਿਆ।
ਉਹਨਾਂ ਦੇ ਨਾਲ ਕਹਿੰਦਾ ਕਿ ਮੈਨੂੰ ਉਹ ਹਾਲਾਤਾਂ ਵਿੱਚੋਂ ਉਹਨਾਂ ਨੇ ਬਾਹਰ ਵੀ ਕੱਢਿਆ।
ਕਹਿੰਦੇ ਚਾਹੇ ਗਰੀਬੀ ਹੋਵੇ, ਚਾਹੇ ਅਮੀਰੀ ਹੋਵੇ, ਚਾਹੇ ਤੇਰਾ ਜੀ ਪੜ੍ਹਨ ਨੂੰ ਕਰਦਾ ਜਾਂ ਨਹੀਂ ਕਰਦਾ, ਪਰ ਪੜ੍ਹਾਈ ਤਾਂ ਜ਼ਰੂਰੀ ਹੈ।
ਕਹਿੰਦੇ, ਚਾਹੇ ਗਰੀਬੀ ਹੋਵੇ, ਚਾਹੇ ਅਮੀਰੀ ਹੋਵੇ, ਚਾਹੇ ਤੇਰਾ ਜੀ ਪੜ੍ਹਨ ਨੂੰ ਕਰਦਾ ਜਾਂ ਨਹੀਂ ਕਰਦਾ, ਪਰ ਪੜ੍ਹਾਈ ਤਾਂ ਜ਼ਰੂਰੀ ਹੈ।
ਪਹਿਲਾਂ ਮੈਨੂੰ ਪੜ੍ਹਾਈ ਦੀ ਗ੍ਰੰਥੀ ਸਿੰਘ ਜੀ ਨੇ ਮਹੱਤਤਾ ਸਮਝਾਈ।
ਪਹਿਲਾਂ ਮੈਨੂੰ ਪੜ੍ਹਾਈ ਦੀ ਗ੍ਰੰਥੀ ਸਿੰਘ ਜੀ ਨੇ ਮਹੱਤਤਾ ਸਮਝਾਈ।
ਫਿਰ ਉਹਨਾਂ ਨੇ ਕਿਹਾ, ਜੇ ਤੇਰਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ, ਤੈਨੂੰ ਇੱਕ ਮੰਤਰ ਦਿੰਦੇ ਹਾਂ, ਤਾਂ ਤੂੰ ਮੁਸਲਮਾਨਾਂ ਦਾ ਬੱਚਾ ਹੈ, ਪਤਾ ਨਹੀਂ ਤੂੰ ਮੰਨੇਗਾ ਜਾਂ ਨਹੀਂ ਮੰਨੇਗਾ, ਜਾਂ ਤੇਰੇ ਮਾਤਾ ਪਿਤਾ ਤੈਨੂੰ ਪੜ੍ਹਨ ਦੇਣਗੇ ਜਾਂ ਨਹੀਂ, ਪਰ ਬਾਬਾ ਨਾਨਕ ਜੀ ਤਾਂ ਸਾਰਿਆਂ ਦੇ ਸਾਂਝੇ ਆ, ਹਿੰਦੂਆਂ ਦੇ ਵੀ ਤੇ ਮੁਸਲਮਾਨਾਂ ਦੇ ਵੀ।
ਫਿਰ ਉਹਨਾਂ ਨੇ ਕਿਹਾ, ਜੇ ਤੇਰਾ ਮਨ ਪੜ੍ਹਾਈ ਵਿੱਚ ਨਹੀਂ ਲੱਗਦਾ, ਤੈਨੂੰ ਇੱਕ ਮੰਤਰ ਦਿੰਦੇ ਹਾਂ, ਤਾਂ ਤੂੰ ਮੁਸਲਮਾਨਾਂ ਦਾ ਬੱਚਾ ਹੈ, ਪਤਾ ਨਹੀਂ ਤੂੰ ਮੰਨੇਗਾ ਜਾਂ ਨਹੀਂ ਮੰਨੇਗਾ, ਜਾਂ ਤੇਰੇ ਮਾਤਾ ਪਿਤਾ ਤੈਨੂੰ ਪੜ੍ਹਨ ਦੇਣਗੇ ਜਾਂ ਨਹੀਂ, ਪਰ ਬਾਬਾ ਨਾਨਕ ਜੀ ਤਾਂ ਸਾਰਿਆਂ ਦੇ ਸਾਂਝੇ ਆ, ਹਿੰਦੂਆਂ ਦੇ ਵੀ ਤੇ ਮੁਸਲਮਾਨਾਂ ਦੇ ਵੀ।
ਗੁਰੂ ਨਾਨਕ ਸਾਹਿਬ ਜੀ ਦਾ ਇੱਕ ਮੰਤਰ ਮੇਰੇ ਕੋਲ ਲੈ ਜਾ, ਇਹਨੂੰ ਕਦੇ ਵੀ ਆਪਣੇ ਮੁਖ ਤੋਂ ਦੂਰ ਨਾ ਹੋਣ ਦੇਈਂ।
ਗੁਰੂ ਨਾਨਕ ਸਾਹਿਬ ਜੀ ਦਾ ਇੱਕ ਮੰਤਰ ਮੇਰੇ ਕੋਲ ਲੈ ਜਾ, ਇਹਨੂੰ ਕਦੇ ਵੀ ਆਪਣੇ ਮੁਖ ਤੋਂ ਦੂਰ ਨਾ ਹੋਣ ਦੇਈਂ, ਹਮੇਸ਼ਾ ਇਸ ਨੂੰ ਪੜ੍ਹਦਾ ਰਹੀਂ ਤੇ ਤੇਰਾ ਪੜ੍ਹਾਈ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਵੇਗਾ।
ਹਮੇਸ਼ਾ ਇਸ ਨੂੰ ਪੜ੍ਹਦਾ ਰਹੀਂ ਤੇ ਤੇਰਾ ਪੜ੍ਹਾਈ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਵੇਗਾ। ਮੂਲ ਮੰਤਰ ਬਾਬਾ ਜੀ ਨੇ ਕਹਿੰਦੇ ਕਿ ਮੈਨੂੰ ਦੇ ਦਿੱਤਾ ਤੇ ਮੈਂ ਫਿਰ ਪੜ੍ਹਨਾ ਸ਼ੁਰੂ ਕਰ ਦਿੱਤਾ।
ਮੂਲ ਮੰਤਰ ਬਾਬਾ ਜੀ ਨੇ ਕਹਿੰਦੇ ਕਿ ਮੈਨੂੰ ਦੇ ਦਿੱਤਾ ਤੇ ਮੈਂ ਪੜ੍ਹਨਾ ਸ਼ੁਰੂ ਕਰ ਦਿੱਤਾ, ਮੈਨੂੰ ਜ਼ੁਬਾਨੀ ਕੰਠ ਹੋ ਗਿਆ, ਕਿਉਂਕਿ ਬੱਚਿਆਂ ਦੇ ਵਿੱਚ ਇਹ ਗੱਲ ਬੜੀ ਖਾਸ ਹੁੰਦੀ ਹੈ ਕਿ ਉਹਨਾਂ ਦੀ ਯਾਦ ਸ਼ਕਤੀ ਤੇਜ਼ ਹੁੰਦੀ ਹੈ ਤੇ ਉਹਨਾਂ ਨੂੰ ਜਲਦ ਹੀ ਯਾਦ ਹੋ ਜਾਂਦਾ ਹੈ।
ਮੈਨੂੰ ਜ਼ੁਬਾਨੀ ਕੰਠ ਹੋ ਗਿਆ, ਕਿਉਂਕਿ ਬੱਚਿਆਂ ਦੇ ਵਿੱਚ ਇਹ ਗੱਲ ਬੜੀ ਖਾਸ ਹੁੰਦੀ ਹੈ ਕਿ ਉਹਨਾਂ ਦੀ ਯਾਦ ਸ਼ਕਤੀ ਤੇਜ਼ ਹੁੰਦੀ ਹੈ ਤੇ ਉਹਨਾਂ ਨੂੰ ਜਲਦ ਹੀ ਯਾਦ ਹੋ ਜਾਂਦਾ ਹੈ। ਉਵੇਂ ਫਿਰ ਜਦੋਂ ਪੜ੍ਹਦਾ ਗਿਆ, ਪੜ੍ਹਦਾ ਗਿਆ ਤੇ ਕਹਿੰਦਾ ਮੈਂ 3-4 ਦਿਨ ਗੁਰਦੁਆਰਾ ਸਾਹਿਬ ਆਉਂਦਾ ਰਿਹਾ, ਸੇਵਾ ਕਰਦਾ ਰਿਹਾ।
ਉਵੇਂ ਫਿਰ ਜਦੋਂ ਪੜ੍ਹਦਾ ਗਿਆ, ਪੜ੍ਹਦਾ ਗਿਆ ਤੇ ਕਹਿੰਦਾ ਮੈਂ 3-4 ਦਿਨ ਗੁਰਦੁਆਰਾ ਸਾਹਿਬ ਆਉਂਦਾ ਰਿਹਾ, ਸੇਵਾ ਕਰਦਾ ਰਿਹਾ।
ਸਕੂਲ ਨਹੀਂ ਸੀ ਜਾਂਦਾ, ਪਰ ਬਾਬਾ ਜੀ ਮੈਨੂੰ ਪੜ੍ਹਾਉਣ ਲੱਗ ਗਏ ਸਨ।
ਸਕੂਲ ਨਹੀਂ ਸੀ ਜਾਂਦਾ, ਪਰ ਬਾਬਾ ਜੀ ਮੈਨੂੰ ਪੜ੍ਹਾਉਣ ਲੱਗ ਗਏ ਸਨ।
ਰੋਜ਼ ਪੜ੍ਹਾਉਣਾ, ਮੈਂ ਸੇਵਾ ਕਰਨੀ ਤੇ ਉੱਥੇ ਬਾਬਾ ਜੀ ਨੇ ਮੈਨੂੰ ਇਹ ਨਹੀਂ ਕੁਝ ਆਖਿਆ।
ਰੋਜ਼ ਪੜ੍ਹਾਉਣਾ, ਮੈਂ ਸੇਵਾ ਕਰਨੀ ਤੇ ਉੱਥੇ ਬਾਬਾ ਜੀ ਨੇ ਮੈਨੂੰ ਇਹ ਨਹੀਂ ਕੁਝ ਆਖਿਆ।
ਹੁਣ ਜਦੋਂ ਕਹਿੰਦਾ ਕਿ ਮੈਨੂੰ ਪੂਰਾ moolmantar da jaap ਕੰਠ ਹੋ ਗਿਆ, ਗੱਲ ਭਰੋਸੇ ਦੀ ਹੁੰਦੀ ਹੈ।
ਹੁਣ ਜਦੋਂ ਕਹਿੰਦਾ ਕਿ ਮੈਨੂੰ ਪੂਰਾ ਮੂਲ ਮੰਤਰ ਦਾ ਜਾਪ ਕੰਠ ਹੋ ਗਿਆ, ਗੱਲ ਭਰੋਸੇ ਦੀ ਹੁੰਦੀ ਹੈ।
ਬਾਅਦ ਵਿੱਚ ਮੈਂ ਥੋੜ੍ਹੇ ਦਿਨ ਬਾਬਾ ਜੀ ਨੇ ਮੈਨੂੰ ਵਡਿਆ ਕੇ ਆਖਿਆ ਕਿ ਪੁੱਤ, ਸਕੂਲ ਜਾਇਆ ਕਰ।
ਬਾਅਦ ਵਿੱਚ ਮੈਂ ਥੋੜ੍ਹੇ ਦਿਨ ਬਾਬਾ ਜੀ ਨੇ ਮੈਨੂੰ ਵਡਿਆ ਕੇ ਆਖਿਆ ਕਿ ਪੁੱਤ, ਸਕੂਲ ਜਾਇਆ ਕਰ।
ਸਕੂਲ ਵਿੱਚ ਗਿਆ ਹੀ ਤੈਨੂੰ ਟੀਚਰ ਜੇਕਰ ਰੋਜ਼ ਮਾਰਦੇ ਹਨ ਤਾਂ 7 ਦਿਨਾਂ ਦੇ ਬਾਅਦ ਮੈਨੂੰ ਜਦ ਵੇਖਿਆ, ਕਲਾਸ 'ਚ ਪੁੱਛਿਆ, ਅਜੂਬ ਖਾਨ ਨੂੰ 7 ਦਿਨ ਬਾਅਦ ਤੂੰ ਕਿਉਂ ਆਇਆ ਹੈ?
ਸਕੂਲ ਵਿੱਚ ਗਿਆ ਹੀ ਤੈਨੂੰ ਟੀਚਰ ਜੇਕਰ ਰੋਜ਼ ਮਾਰਦੇ ਹਨ ਤਾਂ 7 ਦਿਨਾਂ ਦੇ ਬਾਅਦ ਮੈਨੂੰ ਜਦ ਵੇਖਿਆ, ਕਲਾਸ 'ਚ ਪੁੱਛਿਆ, ਅਜੂਬ ਖਾਨ ਨੂੰ 7 ਦਿਨ ਬਾਅਦ ਤੂੰ ਕਿਉਂ ਆਇਆ ਹੈ?
ਅੱਜ ਕੀ ਗੱਲ ਹੈ ਪੁੱਤਰ, ਠੀਕ ਹੈ?
ਅੱਜ ਕੀ ਗੱਲ ਹੈ ਪੁੱਤ, ਠੀਕ ਹੈ?
ਸਭ ਕੁਝ ਤੇਰੇ ਘਰੇ ਠੀਕ ਠਾਕ ਹੈ?
ਸਭ ਕੁਝ ਤੇਰੇ ਘਰੇ ਠੀਕ ਠਾਕ ਹੈ?
ਉਹਨਾਂ ਨੇ ਟੀਚਰਾਂ ਨੇ ਕੋਈ ਦੂਜੀ ਗੱਲ ਨਾ ਕੀਤੀ।
ਉਹਨਾਂ ਨੇ ਟੀਚਰਾਂ ਨੇ ਕੋਈ ਦੂਜੀ ਗੱਲ ਨਾ ਕੀਤੀ।
ਕਹਿੰਦਾ ਕਿ ਮੈਨੂੰ ਕਲਾਸ ਵਿੱਚ ਆ ਕੇ ਜਦੋਂ ਮੈਂ ਬੈਠ ਗਿਆ ਤੇ ਮੈਨੂੰ ਬੜੀ ਹੈਰਾਨੀ ਹੋਈ ਕਿ ਮੈਂ ਤਾਂ 7 ਦਿਨਾਂ ਬਾਅਦ ਸਕੂਲ ਆਇਆ ਹਾਂ, ਅੱਜ ਮੈਨੂੰ ਕਿਸੇ ਨੇ ਝਿੜਕਿਆ ਨਹੀਂ ਤੇ ਨਾ ਮਾਰਨ ਦੀ ਗੱਲ ਕੀਤੀ ਹੈ।
ਕਹਿੰਦਾ ਕਿ ਮੈਨੂੰ ਕਲਾਸ ਵਿੱਚ ਆ ਕੇ ਜਦੋਂ ਮੈਂ ਬੈਠ ਗਿਆ ਤੇ ਮੈਨੂੰ ਬੜੀ ਹੈਰਾਨੀ ਹੋਈ ਕਿ ਮੈਂ ਤਾਂ 7 ਦਿਨਾਂ ਬਾਅਦ ਸਕੂਲ ਆਇਆ ਹਾਂ, ਅੱਜ ਮੈਨੂੰ ਕਿਸੇ ਨੇ ਝਿੜਕਿਆ ਨਹੀਂ ਤੇ ਨਾ ਮਾਰਨ ਦੀ ਗੱਲ ਕੀਤੀ ਹੈ।
ਮੈਨੂੰ ਤਾਂ ਸਗੋਂ ਅਧਿਆਪਕਾਂ ਨੇ ਪਿਆਰ ਕੀਤਾ ਹੈ।
ਮੈਨੂੰ ਤਾਂ ਸਗੋਂ ਅਧਿਆਪਕਾਂ ਨੇ ਪਿਆਰ ਕੀਤਾ ਹੈ।
ਸਭ ਨੇ ਉਦੋਂ ਮਾਲਕ ਦੀ ਇੰਨੀ ਕਿਰਪਾ ਹੋਈ।
ਸਭ ਨੇ ਉਦੋਂ ਮਾਲਕ ਦੀ ਇੰਨੀ ਕਿਰਪਾ ਹੋਈ।
ਕਹਿੰਦਾ ਕਿ ਮੈਂ ਫਿਰ ਯਾਦ ਕਰਨ ਲੱਗ ਗਿਆ ਚੀਜ਼ਾਂ ਨੂੰ, ਸਵਾਲਾਂ ਦੇ ਜਵਾਬ ਦੇਣੇ ਸਕੂਲ ਵਿੱਚ ਸ਼ੁਰੂ ਕਰ ਦਿੱਤੇ ਤੇ ਮੇਰੀ ਰੁਚੀ ਪੜ੍ਹਾਈ ਵਿੱਚ ਵੱਧ ਗਈ।
ਕਹਿੰਦਾ ਕਿ ਮੈਂ ਫਿਰ ਯਾਦ ਕਰਨ ਲੱਗ ਗਿਆ ਚੀਜ਼ਾਂ ਨੂੰ, ਸਵਾਲਾਂ ਦੇ ਜਵਾਬ ਦੇਣੇ ਸਕੂਲ ਵਿੱਚ ਸ਼ੁਰੂ ਕਰ ਦਿੱਤੇ ਤੇ ਮੇਰੀ ਰੁਚੀ ਪੜ੍ਹਾਈ ਵਿੱਚ ਵੱਧ ਗਈ।
ਟੀਚਰ ਜਿਹੜੇ ਮੈਨੂੰ ਨਿੱਤ ਕੁੱਟਦੇ ਸਨ, ਉਹਨਾਂ ਨੇ ਸ਼ਾਬਾਸ਼ੀ ਦੇਣੀ ਸ਼ੁਰੂ ਕਰ ਦਿੱਤੀ।
ਟੀਚਰ ਜਿਹੜੇ ਮੈਨੂੰ ਨਿੱਤ ਕੁੱਟਦੇ ਸਨ, ਉਹਨਾਂ ਨੇ ਸ਼ਾਬਾਸ਼ੀ ਦੇਣੀ ਸ਼ੁਰੂ ਕਰ ਦਿੱਤੀ।
ਇੰਨੀ ਵੱਡੀ ਮੇਰੇ 'ਤੇ ਬਖਸ਼ਿਸ਼ ਹੋ ਗਈ ਤੇ ਆਖਿਆ, ਅਜੂਬ ਖਾਂ, ਤੂੰ ਅੱਜ ਦੇ ਸਾਰੇ ਸਵਾਲਾਂ ਦੇ ਜਵਾਬਾਂ ਦੇ ਸਹੀ ਉੱਤਰ ਦਿੱਤੇ ਹਨ।
ਇੰਨੀ ਵੱਡੀ ਮੇਰੇ 'ਤੇ ਬਖਸ਼ਿਸ਼ ਹੋ ਗਈ ਤੇ ਆਖਿਆ, ਅਜੂਬ ਖਾਂ, ਤੂੰ ਅੱਜ ਦੇ ਸਾਰੇ ਸਵਾਲਾਂ ਦੇ ਜਵਾਬਾਂ ਦੇ ਸਹੀ ਉੱਤਰ ਦਿੱਤੇ ਹਨ।
ਕਹਿੰਦਾ ਕਿ ਮੈਨੂੰ ਅਧਿਆਪਕਾਂ ਨੇ ਆਖਿਆ ਕਿ ਅਜੂਬ ਖਾਨ, ਅੱਜ ਤਾਂ ਤੂੰ ਸਾਰੇ ਸਵਾਲਾਂ ਦੇ ਜਵਾਬ ਸਹੀ ਦਿੱਤੇ।
ਕਹਿੰਦਾ ਕਿ ਮੈਨੂੰ ਅਧਿਆਪਕਾਂ ਨੇ ਆਖਿਆ ਕਿ ਅਜੂਬ ਖਾਨ, ਅੱਜ ਤਾਂ ਤੂੰ ਸਾਰੇ ਸਵਾਲਾਂ ਦੇ ਜਵਾਬ ਸਹੀ ਦਿੱਤੇ।
ਅਧਿਆਪਕ ਸਾਹਿਬਾਨ ਵੀ ਕਹਿੰਦਾ ਕਿ ਬੜੇ ਖੁਸ਼ ਹੋ ਗਏ।
ਅਧਿਆਪਕ ਸਾਹਿਬਾਨ ਵੀ ਕਹਿੰਦਾ ਕਿ ਬੜੇ ਖੁਸ਼ ਹੋ ਗਏ।
ਕਹਿੰਦਾ ਕਿ ਮੇਰਾ ਵਿਸ਼ਵਾਸ ਹੋਰ ਪੱਕਾ ਹੋ ਗਿਆ।
ਕਹਿੰਦਾ ਕਿ ਮੇਰਾ ਵਿਸ਼ਵਾਸ ਹੋਰ ਪੱਕਾ ਹੋ ਗਿਆ।
ਕਹਿੰਦਾ, ਹੁਣ ਮੈਂ ਪੜ੍ਹਾਈ ਕਰਨ ਤੋਂ ਪਹਿਲਾਂ moolmantar da jaap ਕਰਦਾ ਸੀ।
ਕਹਿੰਦਾ, ਹੁਣ ਮੈਂ ਪੜ੍ਹਾਈ ਕਰਨ ਤੋਂ ਪਹਿਲਾਂ moolmantar da jaap ਕਰਦਾ ਸੀ।
ਸਾਲ ਬੀਤ ਗਿਆ, ਮੈਂ ਫਿਰ ਪਾਸ ਹੋਇਆ।
ਸਾਲ ਬੀਤ ਗਿਆ, ਮੈਂ ਫਿਰ ਪਾਸ ਹੋਇਆ।
ਅਗਲੇ ਸਾਲ ਫਿਰ ਪਾਸ ਹੋਇਆ।
ਅਗਲੇ ਸਾਲ ਫਿਰ ਪਾਸ ਹੋਇਆ।
ਇੱਕ ਦਿਨ ਐਸਾ ਵੀ ਆਇਆ ਜਦੋਂ ਸਕੂਲ ਦੇ ਬੱਚਿਆਂ ਵਿੱਚੋਂ ਸਭ ਤੋਂ ਪਹਿਲਾਂ ਮੇਰਾ ਨੰਬਰ ਆਇਆ।
ਐਸਾ ਵੀ ਆਇਆ ਜਦੋਂ ਸਕੂਲ ਦੇ ਬੱਚਿਆਂ ਵਿੱਚੋਂ ਸਭ ਤੋਂ ਪਹਿਲਾਂ ਮੇਰਾ ਨੰਬਰ ਆਇਆ।
ਮੈਂ ਸਕੂਲ ਵਿੱਚ ਟੌਪਰ ਬਣ ਗਿਆ, ਯੂਨੀਵਰਸਿਟੀ ਵਿੱਚ ਟੌਪਰ ਬਣਿਆ, ਵੱਡੇ ਵੱਡੇ ਕਾਲਜਾਂ ਦੇ ਵਿੱਚ ਉੱਚੇ ਰੁਤਬੇ ਹਾਸਲ ਕੀਤੇ, ਪਰ ਮੈਂ moolmantar da jaap ਕਰਨਾ ਨਹੀਂ ਛੱਡਿਆ।
ਮੈਂ ਸਕੂਲ ਵਿੱਚ ਟੌਪਰ ਬਣ ਗਿਆ, ਯੂਨੀਵਰਸਿਟੀ ਵਿੱਚ ਟੌਪਰ ਬਣਿਆ, ਵੱਡੇ ਵੱਡੇ ਕਾਲਜਾਂ ਦੇ ਵਿੱਚ ਉੱਚੇ ਰੁਤਬੇ ਹਾਸਲ ਕੀਤੇ, ਪਰ ਮੈਂ moolmantar da ਜਾਪ ਕਰਨਾ ਨਹੀਂ ਛੱਡਿਆ।
ਬਾਬਾ ਨਾਨਕ ਜੀ ਦਾ ਦਿੱਤਾ ਹੋਇਆ ਕਲਾਮ ਨਹੀਂ ਛੱਡਿਆ।
ਬਾਬਾ ਨਾਨਕ ਜੀ ਦਾ ਦਿੱਤਾ ਹੋਇਆ ਕਲਾਮ ਨਹੀਂ ਛੱਡਿਆ।
ਅੱਜ ਵੀ ਮੇਰੇ ਮੁਖ ਤੋਂ ਬਾਬਾ ਜੀ ਦਾ ਮੰਤਰ ਉੱਠਦਿਆਂ ਬਹਿੰਦਿਆਂ, ਸੌਂਦਿਆਂ ਜਾਗਦਿਆਂ ਮੈਂ ਪੜ੍ਹਦਾ ਹੀ ਰਹਿੰਦਾ ਹਾਂ।
ਅੱਜ ਵੀ ਮੇਰੇ ਮੁਖ ਤੋਂ ਬਾਬਾ ਜੀ ਦਾ ਮੰਤਰ ਉੱਠਦਿਆਂ ਬਹਿੰਦਿਆਂ, ਸੌਂਦਿਆਂ ਜਾਗਦਿਆਂ ਮੈਂ ਪੜ੍ਹਦਾ ਹੀ ਰਹਿੰਦਾ ਹਾਂ।
ਇਸ ਕਰਕੇ ਮੈਂ ਆਪਣੇ ਘਰ ਦੀ ਦੀਵਾਰ 'ਤੇ ਵੱਖ-ਵੱਖ ਭਾਸ਼ਾ ਵਿੱਚ ਲਾਇਆ ਹੈ।
ਇਸ ਕਰਕੇ ਮੈਂ ਆਪਣੇ ਘਰ ਦੀ ਦੀਵਾਰ 'ਤੇ ਵੱਖ-ਵੱਖ ਭਾਸ਼ਾ ਵਿੱਚ ਲਾਇਆ ਹੈ।
ਜੇਕਰ ਮੈਂ ਬੈਠਾ ਨਾਮ ਜਪਾਂ, ਖੜ੍ਹਾ ਹੋਵਾਂ ਤਾਂ ਵੀ ਨਾਮ ਜਪਾਂ, ਮੇਰਾ ਧਿਆਨ ਇਹਨਾਂ 'ਤੇ ਪੈਂਦਾ ਰਹੇ।
ਜੇਕਰ ਮੈਂ ਬੈਠਾ ਨਾਮ ਜਪਾਂ, ਖੜ੍ਹਾ ਹੋਵਾਂ ਤਾਂ ਵੀ ਨਾਮ ਜਪਾਂ, ਮੇਰਾ ਧਿਆਨ ਇਹਨਾਂ 'ਤੇ ਪੈਂਦਾ ਰਹੇ।
ਇਸ ਕਰਕੇ ਮੈਂ ਐਡੇ ਰੁਤਬੇ 'ਤੇ ਪਹੁੰਚਿਆ।
ਇਸ ਕਰਕੇ ਮੈਂ ਐਡੇ ਰੁਤਬੇ 'ਤੇ ਪਹੁੰਚਿਆ।
ਸੋ ਸਾਧ ਸੰਗਤ ਜੀ, ਇਹ ਤਾਕਤ, ਇਹ ਸ਼ਕਤੀ ਹੈ moolmantar da jaap ਦੀ।
ਸੋ ਸਾਧ ਸੰਗਤ ਜੀ, ਇਹ ਤਾਕਤ, ਇਹ ਸ਼ਕਤੀ ਹੈ moolmantar da jaap ਦੀ।
ਅਸੀਂ ਜਾਪ ਕਰੀਏ ਤੇ ਵਾਹਿਗੁਰੂ ਜੀ ਦੀ ਕਿਰਪਾ ਨੂੰ ਹਾਸਿਲ ਕਰੀਏ।
ਅਸੀਂ ਜਾਪ ਕਰੀਏ ਤੇ ਵਾਹਿਗੁਰੂ ਜੀ ਦੀ ਕਿਰਪਾ ਨੂੰ ਹਾਸਲ ਕਰੀਏ।
ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ।
ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ।
ਆਪਣੇ ਬੱਚਿਆਂ ਨੂੰ ਪੜ੍ਹਾਈ ਕਰਨ ਤੋਂ ਪਹਿਲਾਂ moolmantar da jaap ਕਰਨ ਦੀ ਆਦਤ ਪਾਓ।
ਆਪਣੇ ਬੱਚਿਆਂ ਨੂੰ ਪੜ੍ਹਾਈ ਕਰਨ ਤੋਂ ਪਹਿਲਾਂ moolmantar da jaap ਕਰਨ ਦੀ ਆਦਤ ਪਾਓ।
ਉਹਨਾਂ ਦਾ ਮਨ ਇਕਾਗਰ ਹੋ ਜਾਵੇਗਾ, ਜ਼ਿੰਦਗੀ ਵਿੱਚ ਕਾਮਯਾਬ ਹੋਣਗੇ, ਸਾਰੀਆਂ ਹੀ ਖੁਸ਼ੀਆਂ ਉਹਨਾਂ ਨੂੰ ਮਿਲ ਜਾਣਗੀਆਂ।
ਉਹਨਾਂ ਦਾ ਮਨ ਇਕਾਗਰ ਹੋ ਜਾਵੇਗਾ, ਜ਼ਿੰਦਗੀ ਵਿੱਚ ਕਾਮਯਾਬ ਹੋਣਗੇ, ਸਾਰੀਆਂ ਹੀ ਖੁਸ਼ੀਆਂ ਉਹਨਾਂ ਨੂੰ ਮਿਲ ਜਾਣਗੀਆਂ।
ਭੁੱਲ ਚੁੱਕ ਦੀ ਖਿਮਾ ਜੀ।
ਭੁੱਲ ਚੁੱਕ ਦੀ ਖਿਮਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।